ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ।
ਕਾਲੇ ਸ਼ੀਸ਼ਿਆਂ ਵਾਲਾ ਸੜਤਾ ਉਹ ਉਹ ਵੀ ਢਾਉਣਾ ਆ ਜਿਹੜਾ ਆਹ ਆ ਮੰਜ਼ਲ ਆ ਜਿਹੜੀ ਇਹ ਇਹ ਤਾਂ ਸਾਰਿਆਂ ਨੂੰ ਜ਼ਿਆਦਾ ਵੇਚਦੀਆਂ ਮਾਮਾ ਧੀਆਂ। ਇਹ ਸਾਰੀ ਬੀਜੀ ਹੈ ਟੋਟਲੀ, ਇਹ ਤਾਂ ਵੇਚਦੀ ਆ।
ਤੇ ਸਰ ਮੇਰੇ ਤਾਂ ਪੰਜ ਸਾਲ ਇੱਕ ਪਰਚਾ ਤਿੰਨ ਗ੍ਰਾਮ ਦਾ, ਉਹ ਵੀ ਉਹ ਮੈਂ ਅੱਜ ਵੀ ਕਹਿੰਦੀ ਆ, ਕੱਲ ਵੀ ਕਹਿੰਦੀ ਆ ਵੀ ਹੈਗਾ ਸੀ, ਠੀਕ ਹੈ ਨਾ। ਤੇ ਸਰ ਵੀ ਇੱਕ ਮੌਕਾ ਤਾਂ ਦਿੰਦਾ।
ਅਸੀਂ ਤਾਂ ਨੇ ਆ ਜੀ ਸਾਰਿਆਂ ਤੇ ਹੀ ਹੋਵੇ, ਜਿਹੜੇ ਵੇਚਦੇ ਆ ਸਾਰਿਆਂ ਤੇ ਹੀ ਹੋਵੇ। ਤੇ ਅੱਜ ਤਾਂ ਬਹੁਤ ਖੁਸ਼ ਆ ਇਹ ਚੀਜ਼ ਤੇ, ਬਾਹਲੇ ਖੁਸ਼ ਆ।
ਉਹਦੇ ਤਾਂ ਸਮਾਨ ਵੀ ਪੋਸਟ ਜਿਹਾ ਲਾ ਕੇ ਐ ਕਹਤਾ ਕਿ ਇਹ ਸੀਲ ਕਰਤੀ, ਪਰ ਸਾਡਾ ਗਰੀਬਾਂ ਘਰਾਂ ਦਾ ਕੋਰਟ ਕੇਸ ਲੱਗਾ ਸੀ, ਸਾਡਾ ਵੀ ਸੀਲ ਕਰ ਜਾਂਦੇ ਤੇ ਫਿਰ ਢਾਉਣ ਦੀ ਕੀ ਜ਼ਰੂਰਤ ਸੀ?
ਕਰਤਾ ਕੇ ਚਿੱਟਾ ਬੰਦ ਕਰਾ ਦੂਗਾ, ਇਹ ਤਾਂ ਜਮਾ ਨਹੀਂ ਬੰਦ ਹੁੰਦਾ, ਜੇ ਮਗਰੋਂ ਹੀ ਨਹੀਂ ਜਦੋਂ ਬੰਦ ਹੁੰਦਾ।
ਪੁੱਡਾ ਵਾਲੇ ਸਾਡੇ ਕੋਲੇ ਆਏ ਆ ਤੇ ਪੰਜ ਹਜ਼ਾਰ ਰੁਪਿਆ ਲੈ ਕੇ ਗਏ। ਜਿੱਦਣ ਇਸ ਮਕਾਨ ਦੀ ਛੱਤ ਪਈ ਆ, ਪੰਜ ਹਜ਼ਾਰ ਰੁਪਿਆ ਪੁੱਡਾ ਵਾਲੇ ਲੈ ਕੇ ਗਏ ਆ ਸਾਥੋਂ। ਫਿਰ ਪੁੱਡਾ ਵਾਲੇ ਉਸ ਦਿਨ ਹੀ ਰੋਕਦੇ, ਨਜਾਇਜ਼ ਕਬਜ਼ਾ ਹੈ ਵੀ ਛੱਤ ਕਿਉਂ ਪੈਣ ਦਿੱਤੀ।
ਅੱਜ ਦੋ ਘਰਾਂ ਦਾ ਟਾਈਮ ਪੂਰਾ ਹੋਇਆ ਜੀ, ਫਰਾਈਡੇ ਨੂੰ ਹੋਇਆ ਸੀ, ਪਿਛਲੇ ਫਰਾਈਡੇ ਨੂੰ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੇ ਹੋਰ ਵੀ ਅਸੀਂ ਨੋਟਿਸ ਪਾਈਪਲਾਈਨ 'ਚ ਹੈਗੇ ਨੇ, ਜਿਵੇਂ ਜਿਵੇਂ ਟਾਈਮ ਪੂਰਾ ਹੋਊਗਾ ਜਾਂ ਤਾਂ ਬੰਦਾ ਆਪੇ ਖਾਲੀ ਕਰ ਲੂਗਾ, ਨਹੀਂ ਫਿਰ ਅਸੀਂ ਆਪ ਖਾਲੀ ਕਰਾਂਗੇ।
ये जो दोनों बंदे हैं, दोनों घर हैं, इनके ऊपर चिट्टे के मुकदमे भी दर्ज हैं और उन्होंने नजायज़ उसारी की हुई थी। सिविल डिपार्टमेंट की तरफ से ये जो नजायज़ उसारी हटाने के हुक्म किए गए हैं, उसमें मौके पे पुलिस फोर्स डिप्लॉय की गई है।
ਸਰਕਾਰ ਨੇ ਜੇ ਨਸ਼ਾ ਖਰਾ ਮੁਕਤ ਕਰਨ ਤਾਂ ਫਿਰ ਲੋਕਾਂ ਦੇ ਪੁੱਤ ਪੁੱਤ ਕਿਉਂ ਮਰਨ? ਵੀਹ ਤੋਂ ਉੱਪਰ ਹੀ ਚੱਕ ਤੇ ਉਹ ਵੀ ਜਿਹੜੇ ਇਕੱਲੇ ਬਹੁਤ ਜ਼ਿਆਦਾ ਚੱਕੇ ਗਏ। ਕਈ ਕਈ ਦਿਨ ਤਾਂ ਇਹੋ ਜਿਹੇ ਵੀ ਜਿਹੜੀਆਂ ਅਸੀਂ ਦੋ ਦੋ ਚੱਕੀਆਂ।
ਬੁੜੀਆਂ ਵੇਚਦੀਆਂ ਬਥੇਰਾ, ਮੁੰਡੇ ਵੇਚਦੇ ਬਥੇਰੇ, ਪੁਲਿਸ ਵਾਲੇ ਇੱਧਰ ਬੈਠੇ ਹੁੰਦੇ ਆ, ਲੋਕ ਇੱਧਰ ਵੇਚੀ ਜਾਂਦੇ, ਇੱਧਰ ਵੇਚੀ ਜਾਂਦੇ ਆ।
ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਕਿ ਇੱਥੇ ਚਿੱਟਾ ਵਿਕਦਾ ਹੈ।
ਚਾਰ ਵਜੇ ਆ ਕੇ ਦੇਖ ਲਿਓ, ਸ਼ਾਮ ਨੂੰ ਸੱਤ ਵਜੇ ਆ ਕੇ ਦੇਖ ਲਿਓ, ਰੇਤੇ ਵਾਂਗੂ ਵਿਕੂਗਾ। ਜਮਾ ਨਹੀਂ ਹਟਦੀਆਂ, ਸਭ ਵੇਚਦੀਆਂ, ਹਟਦੇ ਨਹੀਂ। ਔਰਤਾਂ ਵੇਚਦੀਆਂ ਜੀ? ਵੇਚਦੀਆਂ ਬੁੜੀਆਂ।
ਅੱਜ ਪ੍ਰਸ਼ਾਸਨ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਬਠਿੰਡਾ ਦੇ ਧੋਬੀਆਣਾ ਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਕਾਰਵਾਈ ਨਸ਼ਾ ਨਸ਼ਿਆਂ ਦੇ ਵਿਰੁੱਧ ਕੀਤੀ ਜਾ ਰਹੀ ਹੈ। ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ। ਇਹ ਕਈ ਘਰ ਤਾਂ ਢਾਹ ਦਿੱਤੇ ਨੇ, ਹਾਲਾਂਕਿ ਇੱਥੇ ਦੱਸਿਆ ਜਾ ਰਿਹਾ ਕਿ ਇੱਥੇ ਕਾਫੀ ਨਸ਼ਾ ਵਿਕਦਾ ਹੈ। ਉਸੇ ਬਾਬਤ ਗੱਲਬਾਤ ਕਰਦੇ ਹਾਂ, ਉਸ ਦੇ ਨਾਲ ਘਰਾਂ ਦੇ ਮਾਲਕ ਸਾਡੇ ਨਾਲ ਨੇ।
ਇੱਕ ਪਰਚਾ ਚਾਰ ਸਾਲ ਪੁਰਾਣਾ ਜੀ, ਤਿੰਨ ਗ੍ਰਾਮ ਦਾ ਜੀ, ਠੀਕ ਹੈ ਜੀ। ਵਾਰ-ਵਾਰ ਸਾਡੇ ਕੋਲੇ ਪੁੱਡਾ ਵਾਲੇ ਆਉਂਦੇ ਰਹੇ, ਪੁੱਡਾ ਵਾਲਿਆਂ ਕੋਲੇ ਅਸੀਂ ਜਾਂਦੇ ਰਹੇ ਵੀ ਦੱਸੋ ਜੀ, ਸਾਡੇ ਕੋਲੇ ਇਹੀ ਪ੍ਰੂਫ ਆ, ਇਹੀ ਅਸੀਂ ਦਿਖਾਉਂਦੇ ਰਹੇ। ਤੇ ਸਾਨੂੰ ਉਹ ਕਹਿੰਦੇ ਵੀ ਤੁਸੀਂ ਇਹ ਸਬੂਤ ਕਰ ਦਿਓ ਵੀ ਕਾਹਦੀ ਕਮਾਈ ਨਾਲ ਬਣਿਆ ਜੀ। ਤੇ ਮੇਰੀ ਮਾਤਾ ਨੇ ਛੇ ਲੱਖ ਦਾ ਬਰਨਾਲੇ ਵਾਲਾ ਘਰ ਰਜਿਸਟਰੀ ਵਾਲਾ ਵੇਚਿਆ ਜੀ, ਉਹ ਵੀ ਅਸੀਂ ਦਿਖਾਇਆ ਜੀ। ਫਿਰ ਮੇਰਾ ਭਰਾ ਕਵੈਦ ਲਾ ਕੇ ਆਇਆ ਜੀ, ਉਹ ਵੀ ਅਸੀਂ ਪ੍ਰੂਫ ਕੀਤੇ ਵੀ ਅਸੀਂ ਇਸ ਕਮਾਈ ਦੇ ਨਾਲ ਪਾਇਆ। ਤੇ ਮੇਰੇ ਪੇਕਿਆਂ ਕੋਲੇ ਤਿੰਨ ਕਿੱਲੇ ਜ਼ਮੀਨ ਵੀ ਹੈ ਜੀ, ਤੇ ਮੇਰੇ ਘਰ ਵਾਲੇ ਕੋਲੇ ਵੀ ਅੱਠ ਕਿੱਲੇ ਜ਼ਮੀਨ ਆ ਜੀ, ਠੀਕ ਹੈ ਜੀ। ਇਸ ਵਜ੍ਹਾ ਦੇ ਨਾਲ ਕਹਿੰਦੇ ਕਿ ਕਿਉਂਕਿ ਤੁਸੀਂ ਨਾ ਨਸ਼ੇ ਦਾ ਕੰਮ ਕਰਦੇ ਤਾਂ ਵੇਚ ਰਹੇ, ਤਾਂ ਮਕਾਨ ਬਣਿਆ ਜੀ। ਅਸੀਂ ਕਿਹਾ ਨਹੀਂ ਸਰ, ਪੰਜ ਸਾਲ ਪੁਰਾਣਾ ਪਰਚਾ ਜੀ ਮੇਰੇ ਤੇ ਤਿੰਨ ਗ੍ਰਾਮ ਦਾ, ਬਾਰ-ਬਾਰ ਜੀ ਸਾਨੂੰ ਇਹੀ ਕਹਿੰਦੇ ਰਹੇ ਕਿ ਪ੍ਰੂਫ ਕਰੋ ਕੋਈ ਵੀ ਤੁਹਾਡੇ ਕੋਲੇ ਰਜਿਸਟਰੀ ਆ। ਸੌ ਘਰ ਇੱਥੇ ਰਹਿ ਰਿਹਾ ਜੀ, ਕੋਈ ਵੀ ਇੱਥੋਂ ਦਾ ਬੰਦਾ ਇਸ ਥਾਂ ਦੀ ਰਜਿਸਟਰੀ ਦਿਖਾ ਦੇਵੇ ਤੇ ਸਾਡਾ ਬੇਸ਼ੱਕ ਦੀ ਘਾਟਾ ਦੋ, ਠੀਕ ਹੈ ਨਾ? ਕਿਸੇ ਕੋਲੇ ਵੀ ਕੋਈ ਰਜਿਸਟਰੀ ਨਹੀਂ, ਸਟਾਮਾਂ ਦੀ ਇਹ ਜਗ੍ਹਾ, ਸਟਾਮਾਂ ਤੇ ਸਾਰੀ ਦੁਨੀਆ ਰਹਿ ਰਹੀ ਹੈ ਜੀ। ਫੈਮਿਲੀ 'ਚ ਮੈਂ ਆ ਜੀ, ਮੇਰੇ ਬੱਚੇ ਆ ਜੀ, ਮੇਰਾ ਹਸਬੈਂਡ ਤਾਂ ਪਿੰਡ ਹੀ ਰਹਿੰਦਾ ਜੀ, ਉਹ ਕਿਉਂਕਿ ਖੇਤੀ ਕਰਦੇ ਆ ਜੀ, ਉਹ ਇਲਾਹਾਬਾਦ ਪਿੰਡ ਆ ਜੀ ਉਹਨਾਂ ਦਾ ਸਰਸੇ ਕੋਲੇ, ਠੀਕ ਹੈ ਜੀ। ਉਹਨਾਂ ਕੋਲੇ ਅੱਠ ਕਿੱਲੇ ਜ਼ਮੀਨ, ਹੁਣ ਵੀ ਜੀ ਉਹ ਝੋਨਾ ਲਾਉਣ ਹੀ ਗਏ ਹੋਏ ਆ। ਤੇ ਮੇਰੇ ਪੇਕਿਆਂ ਕੋਲੇ ਰਹਿਣ ਦਾ ਮੇਰਾ ਕਾਰਨ ਕੀ ਸੀ ਕਿ ਪਹਿਲਾਂ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਸੀ, ਉਹਨਾਂ ਵਿੱਚੋਂ ਇੱਕ ਬੱਚਾ ਸੀ ਮੇਰੇ ਕੋਲੇ, ਤੇ ਵੀ ਮੇਰੇ ਘਰ ਵਾਲਾ ਤਾਂ ਵੀ ਰੱਖਦਾ ਸੀ, ਪਰ ਮੇਰੇ ਸੱਸ ਸਹੁਰੇ ਨਾਲ ਬੱਚੇ ਦੇ ਕਾਰਨ ਨਹੀਂ ਬਣ ਰਹੀ ਸੀ। ਇਸ ਕਰਕੇ ਮੈਂ ਆਪਦੀ ਮੰਮੀ ਦੇ ਮਕਾਨ 'ਚ ਰਹਿੰਦੀ ਸੀ। ਮੇਰਾ ਇਸ ਮਕਾਨ ਨਾਲ ਕੋਈ ਲਿੰਕ ਨਹੀਂ ਸੀ, ਮੇਰੀ ਮੰਮੀ ਦਾ ਮਕਾਨ ਸੀ। ਵਾਰ-ਵਾਰ ਸਾਨੂੰ ਵੀ ਮਤਲਬ ਸਿਮਲ ਲੈਣ ਵਾਲੇ ਐਂ ਕਹਿੰਦੇ ਰਹੇ ਕਿ ਜੇ ਤੇਰੀ ਮੰਮੀ ਦਾ ਮਕਾਨ ਆ ਤੇ ਸਬੂਤ ਕਰਾਵੇ ਤੇਰੀ ਮੰਮੀ ਕਿ ਕਿਹੜੀ ਵਜ੍ਹਾ ਨਾਲ ਮਕਾਨ ਬਣਿਆ ਇਹ।
ਇਹ ਤਿੰਨ ਥਾਈਂ ਵਿਕ ਗਈ ਹੈ ਜਗ੍ਹਾ ਇਹ, ਮੈਂ ਤਾਂ ਤੀਜੇ ਥਾਂ ਤੇ ਲਈ ਆ।
ਸਾਰਾ ਬਠਿੰਡਾ ਸਾਰੇ ਜਿਹੜੇ ਇਹ, ਜੇ ਮੇਰੀ ਗੱਲ ਸੁਣ, ਜਿੰਨਾ ਵੀ ਇਹ ਸੌ ਘਰ ਹੈ ਨਾ, ਸਾਰਿਆਂ ਕੋਲੇ ਸਟਾਮ ਹੀ ਆ, ਕਿਸੇ ਕੋਲੇ
ਅੱਧੇ ਤੋਂ ਜ਼ਿਆਦਾ ਬਠਿੰਡਾ ਬਾਈ ਸਟਾਮਾਂ ਤੇ ਆ।
ਸਾਰਿਆਂ ਕੋਲ, ਕਿਸੇ ਕੋਈ ਕਹਿ ਦੇ ਬਠਿੰਡੇ 'ਚ ਇੱਥੇ ਰਜਿਸਟਰੀ ਹੈ।
ਰਜਿਸਟਰੀ ਨਹੀਂ ਹੈਗੀ, ਠੀਕ ਹੈ ਨਾ? ਤੇ ਮਤਲਬ ਮੇਰੀ ਮਾਤਾ ਨੇ ਜਦੋਂ ਇਹ ਪਾਇਆ ਏ ਤੇ ਉਹ ਪ੍ਰੂਫ ਵੀ ਅਸੀਂ ਕੀਤਾ ਏ, ਕਹਿੰਦੇ ਵੀ ਦੱਸੋ ਕਿਹੜੀ ਕਮਾਈ ਨਾਲ ਪਿਆ ਹੋਇਆ। ਤੇ ਮੇਰੀ ਮਾਤਾ ਨੇ ਬਰਨਾਲੇ ਵਾਲਾ ਘਰ ਛੇ ਲੱਖ ਦਾ ਵੇਚਿਆ ਰਜਿਸਟਰੀ ਵਾਲਾ, ਉਹ ਵੀ ਅਸੀਂ ਹਰਜੋਤ ਸਰ ਨੂੰ ਦੇ ਕੇ ਆਏ।
ਜੇ ਬਾਈ
ਤੇ ਤਿੰਨ ਸਾਲ ਮੇਰਾ ਭਰਾ ਕਵੈਦ ਲੈ ਕੇ ਆਇਆ, ਉਹ ਵੀ ਅਸੀਂ ਉਹ ਦਿਖਾ ਕੇ ਆਏ। ਤੇ ਜਦੋਂ ਅਸੀਂ ਪੁੱਡਾ ਵਾਲੇ ਕੋਲੇ ਜਾਂਦੇ ਸੀ ਤੇ ਪੁੱਡਾ ਵਾਲੇ ਇਹ ਗੱਲ ਕਹਿੰਦੇ ਸੀ ਸਾਨੂੰ ਕਿ ਸਾਨੂੰ ਹਰਜੋਤ ਕਹਿੰਦਾ ਏ ਕਿ ਵੀ ਉਹ ਘਰ ਨਸ਼ਾ ਵੇਚਦੇ ਆ ਤੇ ਉਹਨਾਂ ਨੇ ਢਾਏ ਜਾਣ। ਤੇ ਅਸੀਂ ਕਿਹਾ ਵੀ ਸਾਨੂੰ ਸਰਚ ਮਾਰ ਕੇ ਦੇਖੋ, ਮੇਰਾ ਭਰਾ ਪੀਂਦਾ ਸੀ, ਤਿੰਨ ਪੰਜ ਸਾਲ ਪੁਰਾਣਾ ਕੇਸ ਆ, ਤਿੰਨ ਗ੍ਰਾਮ ਦਾ ਉਹ ਵੀ, ਠੀਕ ਹੈ ਨਾ?
ਖੜ ਜਾ ਇੱਕ ਮਿੰਟ।
ਤੇ ਨਜਾਇਜ਼ ਉਹ ਕੀਤਾ
ਜੇ ਬਾਈ ਜੀ ਇਹ ਜੇ ਅਨਲੀਗਲ ਹੁੰਦਾ, ਦੋ ਨੰਬਰ 'ਚ ਹੁੰਦਾ, ਇਹ ਦੋ ਨੰਬਰ ਤੇ ਬੈਠੇ ਹੁੰਦੇ, ਇਹ ਸੀਵਰ ਪਏ ਆ, ਜੇ ਕੋਈ ਗੱਲੋਂ ਹੀ ਪਏ ਆ ਹਨਾ, ਇਹ ਟੂਟੀਆਂ ਦੇ ਕਨੈਕਸ਼ਨ ਦਿੱਤੇ ਆ, ਕੋਈ ਗੱਲੋਂ ਦਿੱਤੇ ਆ ਪੁੱਡਾ ਵਾਲਿਆਂ ਨੇ।
ਪਹਿਲਾਂ।
ਜੇ ਹੁਣ ਕਹਿੰਦੇ ਪੁੱਡਾ ਵਾਲੇ ਢਾਹ ਕੇ ਗਏ ਆ, ਉਹਦੇ ਕਨੈਕਸ਼ਨ ਕਿਉਂ ਦਿੱਤੇ ਆ? ਇਹ ਪੁੱਡਾ ਵਾਲੇ ਟੈਕਸ ਕਿਉਂ ਭਰ ਲੈਂਦੇ ਹੈਗੇ?
ਆਹ ਸਰਕਾਰੀ ਨੰਬਰ ਕਿਉਂ ਲਾਏ ਆ?
ਇਹ ਟੈਕਸ ਫੇਰ ਹੀ ਲੈਂਦੇ ਆ ਨਾ ਆਪਣੇ ਤੋਂ।
ਇਹ ਲੱਗਦਾ ਵੀ ਜੇ ਨਜਾਇਜ਼ ਸੀ ਤਾਂ ਸਰਕਾਰ ਨੂੰ ਬਣਨ ਨਹੀਂ ਸੀ ਦੇਣੇ ਚਾਹੀਦੇ।
ਨਜਾਇਜ਼ ਹੀ ਆ ਬਾਈ ਜੀ, ਫਿਰ ਜ਼ਿਆਦਾ ਪਹਿਲਾਂ ਨਾ ਪਾਉਣ ਦੇ
ਨਾਲੇ ਜਿੱਦਣ ਜਿੱਦਣ ਛੱਤ ਪਈ ਆ ਉਦਣ ਪੁੱਡਾ ਵਾਲੇ ਸਾਡੇ ਕੋਲੇ ਆਏ ਆ ਤੇ ਕਹਿੰਦੇ ਵੀ ਛੱਤ ਪਾਉਣੀ, ਅਸੀਂ ਕਿਹਾ ਹਾਂ, ਤੁਹਾਡੇ ਕੋਲੇ ਕੀ ਸਬੂਤ ਆ, ਸੱਤ ਕਾਹਦੇ ਕਾਗਜ਼ ਦਿਖਾਏ ਤੇ
ਹਨਾ।
ਮੈਂ ਕਮੇਟੀ 'ਚ ਪੈਸੇ ਭਰੇ, ਜਦੋਂ ਬਾਰਾਂ ਸਾਲ ਦਾ ਮੈਂ ਮਕਾਨ ਲਿਆ, ਮੈਂ ਕਮੇਟੀ 'ਚ ਪੈਸੇ ਵੀ ਭਰੇ ਆ।
ਪੰਜ ਹਜ਼ਾਰ ਰੁਪਿਆ ਲੈ ਕੇ ਗਏ। ਜਿੱਦਣ ਇਸ ਮਕਾਨ ਦੀ ਛੱਤ ਪਈ ਆ, ਪੰਜ ਹਜ਼ਾਰ ਰੁਪਿਆ ਪੁੱਡਾ ਵਾਲੇ ਲੈ ਕੇ ਗਏ ਆ ਸਾਥੋਂ।
ਪੁੱਡਾ ਵਾਲੇ ਆਪ ਲੈ ਕੇ ਗਏ ਆ।
ਫਿਰ ਪੁੱਡਾ ਵਾਲੇ
ਹਾਂ,
ਕਮੇਟੀ 'ਚ ਮੈਂ ਨਹੀਂ ਨਹੀਂ ਆਹ ਦੇਖ, ਕਮੇਟੀ 'ਚ ਪੈਸੇ ਵੀ ਭਰੇ ਆ।
ਉਸ ਦਿਨ ਹੀ ਰੋਕਦੇ, ਨਜਾਇਜ਼ ਕਬਜ਼ਾ ਆ, ਵੀ ਛੱਤ ਕਿਉਂ ਪੈਣ ਦਿੱਤੀ?
ਚੁੱਪ ਕਰ।
ਚੁੱਪ ਕਰ। ਮੈਂ ਉੱਤੇ ਜਿੱਦਣ ਛੱਤ ਪਈ ਉਦਣ ਵੀ ਪੁੱਡਾ ਵਾਲੇ ਆਏ, ਕਹਿੰਦੇ ਸਾਨੂੰ ਛੱਤ ਉੱਪਰ ਪਾਤੀ, ਸਾਨੂੰ ਖਰਚਾ ਪਾਣੀ ਦੇ ਦਿਓ ਤੇ ਛੱਤ ਤੁਸੀਂ ਉੱਤੇ ਪਾ ਲਓ।
ਹੌਲੀ ਬੋਲੋ, ਹੌਲੀ।
ਫਿਰ ਉਦਣ ਹੀ ਸਰ ਨਾ ਪੈਣ ਦਿੰਦੇ, ਇਹ ਉਦਣ ਰੋਕਦੇ। ਇੱਧਰ ਪਿਆ ਹੈ ਜਿਹੜਾ ਬਾਂਗੀ ਘੱਟ ਆਇਆ, ਉਦਣ ਵੀ ਜਿੱਦਣ ਛੱਤ ਪਈ ਉਦਣ ਵੀ ਪੁੱਡਾ ਵਾਲਿਆਂ ਨੂੰ ਇਹਨਾਂ ਨੇ ਪੰਜ ਹਜ਼ਾਰ ਰੁਪਇਆ ਦਿੱਤਾ, ਕਹਿੰਦੇ ਪਾ ਲਓ, ਠੀਕ ਹੈ, ਜੋ ਵੀ ਕਾਗਜ਼ ਪੱਤੇ ਹੈਗੇ ਦਿਖਾਓ। ਫਿਰ ਉਦਣ ਹੀ ਕਹਿ ਦਿੰਦੇ ਤੁਸੀਂ ਨਜਾਇਜ਼ ਕਬਜ਼ੇ 'ਚ ਘਰ ਪਾਣੇ, ਕਿਉਂ ਸਾਡਾ ਨੁਕਸਾਨ ਹੁੰਦਾ, ਅਸੀਂ ਨਾ ਪਾਉਂਦੇ। ਉਦੋਂ ਤਾਂ ਕਹਿੰਦੇ ਪਾ ਲਓ।
ਜਿਹੜੇ ਪੁੱਡਾ ਵਾਲਿਆਂ ਨੇ ਬਈ ਸਮਾਰਟ ਕਾਰਡ ਇਸ਼ੂ ਕੀਤੇ ਹੈਗੇ, ਦਿੱਤੇ ਹੈਗੇ ਨੀਲੇ ਕਾਰਡ, ਉਹ ਕੋਈ ਗੱਲੋਂ ਹੀ ਦਿੱਤੇ ਇਹਨਾਂ ਨੇ। ਹੁਣ ਅੱਧੇ ਬਠਿੰਡੇ 'ਚ ਰਜਿਸਟਰੀ ਹੈ ਨਹੀਂ, ਤੁਹਾਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਹੈ ਹਨਾ। ਚੌਂਸਰ ਬਸਤੀ ਤੋਂ ਲੈ ਕੇ ਉਧਰ ਮਾਲ ਟਾਊਨ ਹੋਰ ਸਾਰੇ ਕਿਸੇ ਕੋਲੇ ਕੋਈ ਰਜਿਸਟਰੀ ਨਹੀਂ। ਸਾਰੇ
ਫਿਰ ਇਹ ਦੋ ਘਰਾਂ ਤੇ ਹੀ ਕਾਰਵਾਈ ਕਿਉਂ ਕੀਤੀ ਹੈ?
ਇਹੀ ਤਾਂ ਮੈਂ ਪੁੱਛ ਰਿਹਾ ਵੀ ਇਹ ਦੋ ਘਰਾਂ ਦੀ ਹੀ ਕਿਉਂ? ਜਾਂ ਇਹ ਇਹਨਾਂ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਵੀ ਇਹ ਕਾਰਵਾਈ ਕਾਹਦੀ, ਜਿਨ੍ਹਾਂ ਦੇ ਪਰਚੇ ਆ ਉਹਨਾਂ ਦੇ ਢਾਏ ਆ? ਕਹਿੰਦੇ ਨਹੀਂ, ਇਹ ਪੁੱਡਾ ਵਾਲੇ ਕੰਨਿਓ ਆਏ ਆ।
ਘਰ ਵਾਲੇ ਤੇ ਮੇਰੇ ਤੇ ਦੋ ਆ, ਇੱਕ ਮੇਰੇ ਤੇ ਹੈਗਾ। ਕੋਈ ਜ਼ਿਆਦਾ ਪਰਚੇ ਨਹੀਂ ਸਾਡੇ ਤੇ।
ਕਹਿੰਦੇ ਵੀ ਇਹ ਉਹ ਕਹਿੰਦੇ ਪ੍ਰੋਸੈਸ ਚੱਲੀ ਜਾਂਦਾ, ਬਾਕੀ ਸਾਰਿਆਂ ਦੇ ਵੀ ਢਾਉਣਗੇ।
ਹਾਂ, ਅਸੀਂ ਉਹਨਾਂ ਨੂੰ ਪੁੱਛਿਆ ਵੀ ਕਾਹਦੇ ਵਾਸਤੇ, ਇਹ ਕਹਿੰਦੇ ਅਸੀਂ ਪੁੱਡਾ ਵਾਲੇ ਕੰਨਿਓ ਆਏ ਆ। ਪੁੱਡਾ ਇਹ ਪੁਲਿਸ ਕਾਹਤੋਂ ਆਈ ਆ? ਕਹਿੰਦੇ ਪੁੱਡਾ ਵਾਲੇ ਪ੍ਰੋਟੈਕਸ਼ਨ ਵਾਸਤੇ ਆ ਇਹ।
ਸਾਡਾ ਕੋਈ ਰੋਲ ਨਹੀਂ, ਸਾਡੇ ਤੇ ਹਰਜੋਤ ਪ੍ਰੈਸ਼ਰ ਪਾਉਂਦਾ ਹੈ।
ਹਾਂ,
ਫਿਰ ਕਿਹੜਾ ਹਰਜੋਤ ਐ ਕਰਦਾ ਕਿ ਚਿੱਟਾ ਬੰਦ ਕਰਾ ਦੂਗਾ? ਇਹ ਤਾਂ ਜਮਾ ਨਹੀਂ ਬੰਦ ਹੁੰਦਾ ਜੇ ਮਗਰੋਂ ਹੀ ਨਹੀਂ ਜਦੋਂ ਬੰਦ ਹੁੰਦਾ।
ਇਹ ਕਿਉਂ ਸਾਨੂੰ ਔਰਤਾਂ ਨੂੰ ਸੜਕਾਂ ਤੇ ਆਉਣਾ ਪੈ ਗਿਆ? ਕਾਹਤੋਂ ਆਉਣਾ ਪੈ ਗਿਆ? ਕਿਉਂ ਬੀਬੀਆਂ ਗਿਆਰਾਂ ਮਹੀਨੇ ਉੱਥੇ ਬੈਠੀਆਂ ਰਹੀਆਂ? ਲੋਕ ਤਾਂ ਵਿੱਚ ਇਹ ਵੀ ਕਹਿੰਦੇ ਸੀ ਕਿ ਉੱਥੇ ਬੈਠੀਆਂ ਚਿੱਟੇ ਵੇਚਦੀਆਂ, ਪਰ ਕੋਈ ਸਬੂਤ ਕੌਣ ਲਿਆ ਕੇ ਦਿੰਦਾ ਸੀ ਤੇ ਕੌਣ ਵੇਚਦੀ ਸੀ? ਜਦੋਂ ਆ ਸਾਡਾ ਉੱਥੇ ਚਿੱਟਾ ਵਿਕਦਾ ਸੀ ਤਾਂ ਉਦੋਂ ਫਿਰ ਉਹ ਲੋਕ ਕਹਿਣ ਵਾਲੇ ਕਿੱਥੇ ਗਏ ਸੀ?
ਤੇ ਬੀਬੀ, ਕਿੰਨਾ ਕਿੱਥੋਂ ਕਿੱਥੋਂ ਦੇ ਲੋਕ ਇੱਥੇ ਵਸੇ ਹੋਏ ਨੇ, ਕਿੰਨੇ ਕੁ ਬੱਚੇ ਨੇ?
ਪਤਾ ਹੀ ਨਹੀਂ ਜੀ, ਪਤਾ ਹੀ ਨਹੀਂ ਜੀ ਕਿੱਥੋਂ ਕਿੱਥੋਂ ਦੀ ਦੁਨੀਆ, ਕੋਈ ਪਤਾ ਨਹੀਂ ਵੀ ਕਿੱਥੋਂ ਕਿੱਥੋਂ ਦੀ ਦੁਨੀਆ, ਕਿਹੜੀਆਂ ਕਿਹੜੀਆਂ ਬਰਾਦਰੀਆਂ, ਹਰ ਤਰ੍ਹਾਂ ਦੀ ਬਰਾਦਰੀ ਆ, ਹਰ ਤਰ੍ਹਾਂ ਦਾ ਲੋਕ ਆ ਇੱਥੇ, ਪਤਾ ਹੀ ਨਹੀਂ ਕਿੱਥੋਂ।
ਅੱਛਾ, ਮੁੰਡੇ ਕੁੜੀਆਂ, ਕੁੜੀਆਂ ਵੀ ਹੈਗੀਆਂ ਨੇ?
ਕੁੜੀਆਂ ਵੀ ਲਾਉਂਦੀਆਂ ਜੀ, ਕੁੜੀਆਂ ਵੀ ਲਾਉਂਦੀਆਂ, ਕੁੜੀਆਂ ਵੀ ਲਾਉਂਦੀਆਂ।
ਬੁੜੀਆਂ
ਹਾਂਜੀ, ਅੱਗੇ ਨੂੰ ਆਜੋ ਬੀਬੀ, ਦੱਸੋ।
ਕੁੜੀਆਂ ਵੀ
ਅੱਗੇ ਆਏ ਨਹੀਂ ਹੁੰਦੇ ਵੀਰੇ ਅਸੀਂ ਅੱਗੇ, ਪਰ ਬੁੜੀਆਂ ਵੇਚਦੀਆਂ ਬਥੇਰਾ, ਮੁੰਡੇ ਵੇਚਦੇ ਬਥੇਰੇ, ਪੁਲਿਸ ਵਾਲੇ ਇੱਧਰ ਬੈਠੇ ਹੁੰਦੇ ਆ, ਲੋਕ ਇੱਧਰ ਵੇਚੀ ਜਾਂਦੇ, ਇੱਧਰ ਵੇਚੀ ਜਾਂਦੇ ਆ। ਜਿਹੜਾ ਕੋਈ ਕਹਿੰਦਾ ਅਗਲੇ ਉਹਨਾਂ ਦੇ ਘਰਾਂ 'ਚ ਵੜ ਜਾਂਦੇ ਆ, ਕੋਈ ਕਰੇ ਕਹੇ ਕੀ।
ਮਤਲਬ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਕਿ ਇੱਥੇ ਚਿੱਟਾ ਵਿਕਦਾ ਹੈ।
ਪਤਾ ਹੀ ਹੈ ਪ੍ਰਸ਼ਾਸਨ ਨੂੰ, ਜਿਹੜੇ ਚੰਗੇ ਆ ਉਹ ਵੀ ਨਾਲ ਮੰਦਿਆਂ ਦੇ ਰਲ ਜਾਂਦੇ ਆ।
ਪਤਾ ਪਤਾ ਸਭ ਪਤਾ ਕਿਹੜੀ ਚੀਜ਼ ਦਾ ਨਹੀਂ ਪਤਾ?
ਕਿਹੜੀ ਚੀਜ਼ ਦਾ ਨਹੀਂ ਪਤਾ ਹੁੰਦਾ ਗਾ,
ਐਡੀਆਂ ਐਡੀਆਂ ਖਬਰਾਂ ਜਾਂਦੀਆਂ, ਸਾਡੇ ਪੱਤਰਕਾਰ ਵੀਰ ਆ ਕੇ ਸਾਡੇ ਨਾਲ ਖੜਦੇ ਆ, ਸਾਨੂੰ ਸਹਿਯੋਗ ਦਿੰਦੇ ਆ। ਕਿਹੜੀ ਗੱਲ ਦਾ ਨਹੀਂ ਪਤਾ? ਸਰਕਾਰਾਂ ਨੂੰ ਸਭ ਪਤਾ।
ਪਹਿਲਾਂ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਦੇ ਤੇ।
ਬੱਚਿਆਂ ਦੇ ਕੀ ਹਾਲਾਤ ਨੇ? ਸਾਰਾ ਬੱਚੇ ਤੁਹਾਡੇ?
ਸਾਡੇ ਤਾਂ ਬੱਚਿਆਂ ਦੇ ਬੁਰੇ ਹਾਲਾਤ ਹੈ ਜੀ, ਬਹੁਤ ਬੁਰੇ ਹਾਲਾਤ ਹੈ।
ਇਹਦਾ ਮੁੰਡਾ ਵੀ ਇੱਕੋ ਹੀ ਹੈ ਵੀਰ ਜੀ, ਇੱਕੋ ਹੀ ਹੈ ਤੇ ਪੰਜ ਧੀਆਂ।
ਇੱਕੋ ਹੀ ਹੈ ਤੇ ਸਾਡੇ ਜਵਾਕਾਂ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ, ਦੱਸ ਹੀ ਨਹੀਂ ਸਕਦੇ। ਦਾਖਲ ਵੀ ਕਰਤੇ, ਪਰ ਆ ਕੇ ਫੇਰ ਜਦੋਂ ਮਾੜੀਆਂ ਸੰਗਤਾਂ 'ਚ ਖੜ ਜਾਂਦੇ ਫੇਰ ਉਵੇਂ ਚੱਲ ਪੈਂਦੇ ਆ ਕੰਮ, ਨੱਕੋ ਨੱਕ ਹਾਰੇ ਪਏ ਆ।
ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀਰ ਜੀ
ਚੋਰੀਆਂ ਚਕਾਰੀਆਂ ਵੀ ਕਰਦੇ?
ਨਹੀਂ ਜੀ,
ਸਾਡੇ ਜਿਹੜੇ ਨਹੀਂ ਬੱਚੇ ਵੇਚਦੇ ਖਾਂਦੇ, ਕੰਮ ਵਧੀਆ ਕਰਦੇ ਆ, ਤੇ ਫਿਰ ਉਹਨਾਂ ਤੇ ਵੀ ਸਾਡੇ ਬਸਤੀ ਦਾ ਤਾਂ ਪ੍ਰਭਾਵ ਪੈਂਦਾ ਹੀ ਹੈ ਨਾ।
ਦੇ ਗਾਲ ਦੇਵਾਂਗੇ, ਉਹ ਕਰਾਂਗੇ, ਜੋ ਕਰਾਂਗੇ, ਮਾਪਿਆਂ ਤੋਂ ਦਬਕਿਆਂ ਨਾਲ ਲੈਂਦੇ ਆ, ਟੱਬਰਾਂ ਤੋਂ ਦਬਕਿਆਂ ਨਾਲ ਖੋਹਦੇ ਨਾ, ਜਿਹੜੀਆਂ ਕੋਠੀਆਂ 'ਚ ਕੰਮ ਕਰ ਕਰ ਆਉਂਦੀਆਂ।
ਬਹੁਤ ਮਾੜਾ ਮਾੜੇ ਹਾਲਾਤ ਹੋਏ ਪਏ।
ਕਿੰਨੀਆਂ ਕੁ ਮੌਤਾਂ ਕਿੰਨੀਆਂ ਕੁ
ਬਹੁਤ ਜ਼ਿਆਦਾ ਹੋ ਗਈਆਂ ਜੀ, ਗਿਣਤੀ ਤੋਂ ਬਾਹਰ ਹੋ ਗਈਆਂ, ਬਹੁਤ ਹੀ ਜ਼ਿਆਦਾ ਹੋ ਗਈਆਂ ਜੀ, ਕੋਈ ਗਿਣਤੀ ਚ ਹੀ ਨਹੀਂ ਵੀ ਕਿੰਨੀਆਂ ਕੁ ਮੌਤਾਂ ਹੋ ਗਈਆਂ ਇੱਥੇ, ਬਹੁਤ ਜ਼ਿਆਦਾ ਹੋ
ਹਾਂਜੀ,
ਜਮਾਂ ਛੋਟੀ ਛੋਟੀ ਉਮਰ ਦੇ ਕਿੰਨੇ ਮੁੰਡੇ ਮਰ ਗਏ ਇੱਥੇ। ਹਾਂ, ਇੱਕੋ ਹੀ, ਹਾਂ, ਕੱਲਾ ਕੱਲਾ ਹੀ ਸੋਨਾ ਦੇ, ਉਹ ਵੀ ਮਰ ਗਿਆ।
ਇੱਕੋ ਹੀ ਮੁੱਕ ਗਿਆ।
ਮੁੰਡੇ ਤਾਂ ਬਹੁਤ ਮਰ ਗਏ ਵੀਰ ਜੀ, ਕੀ ਕਰ ਸਕਦੇ ਆ ਹਨਾ, ਜਿਹੜੇ ਕੱਲੇ ਕੱਲੇ ਸੀ ਬਹੁਤ।
ਅੱਛਾ, ਨਸ਼ਾ ਚਿੱਟਾ ਟੀਕੇ ਲਾਉਂਦੇ ਆ, ਕਿਵੇਂ ਖਾਂਦੇ ਆ, ਕੀ ਐ ਸੁੰਘਦੇ, ਕਿਵੇਂ ਕਰਦੇ ਆ?
ਇਹ ਤਾਂ ਕੀ ਪਤਾ ਵੀਰ ਜੀ, ਹੁਣ ਅਸੀਂ ਤਾਂ ਉਹਦੇ ਦੇਖ ਸੁਣਦੇ ਆ ਵੀ ਦੇਖੀਦਾ ਵੀ ਉਹਦਾ ਮੁੰਡਾ ਮਰ ਗਿਆ, ਉਹਦਾ ਮੁੰਡਾ ਮਰ ਗਿਆ, ਉਹਦਾ ਮੁੰਡਾ ਮਰ ਗਿਆ, ਹੁਣ ਐ ਨਹੀਂ ਪਤਾ।
ਉਹਦੇ ਦੇਖਦੇ ਆ ਜੀ, ਜਦੋਂ ਕੋਈ ਨਾ ਕੋਈ ਮਰਿਆ ਪਿਆ ਚੱਕ ਲੈਂਦੇ ਆ। ਜਦੋਂ ਮਰੇ ਵੇ ਚੱਕ ਲੈਣੇ।
ਹੁਣ ਤੱਕ ਇੱਥੇ?
ਮੇਰੇ ਹਿਸਾਬ ਨਾਲ ਤਾਂ ਵੀਹ ਮੁੰਡੇ ਮਰ ਗਏ ਹੋਣਗੇ।
ਵੀਹ ਤਾਂ ਆਪਾਂ ਹੀ ਚੱਕ ਤੇ ਆਪਦੇ ਹੱਥਾਂ ਨਾਲ, ਵੀਹ ਤੋਂ ਉੱਪਰ ਹੀ ਚੱਕ ਤੇ।
ਉਹ ਵੀ ਜਿਹੜੇ ਕੱਲੇ
ਬਹੁਤ ਜ਼ਿਆਦਾ ਚੱਕੇ ਗਏ। ਕਈ ਇਹ ਕਈ ਦਿਨ ਤਾਂ ਇਹੋ ਜਿਹੇ ਵੀ ਜਿਹੜੀਆਂ ਅਸੀਂ ਦੋ ਦੋ ਚੱਕੀਆਂ, ਕਈ ਟਾਈਮ ਇਹੋ ਜਿਹਾ ਵੀ ਸੀ ਅੱਕ ਕੇ ਧਰਨਾ ਲਾਇਆ ਸੀ ਅਸੀਂ ਦੁਖੀ ਹੋ ਕੇ।
ਤੇ ਧਰਨੇ ਦਾ ਫਾਇਦਾ ਹੋਇਆ ਕੁਛ?
ਉਹ ਰੁਕਿਆ ਸੀ ਜੀ, ਠੱਲ ਪਈ ਸੀ। ਜਦੋਂ ਅਸੀਂ ਧਰਨਾ ਚੱਕ ਤਾਂ ਮੇਰੀ ਕੋਈ ਮਜਬੂਰੀ ਬਣ ਗਈ ਘਰੇ ਜਾਣ ਦੀ, ਨਾਲ ਦੀ ਨਾਲ ਉਵੇਂ ਫੇਰ ਮੀਂਹ ਵਾਂਗੂ ਚੱਲ ਪਿਆ ਕੰਮ।
ਸੋ
ਨਹੀਂ, ਨੇੜੇ ਪੁਲਿਸ ਪ੍ਰਸ਼ਾਸਨ ਹੈਗਾ ਇੱਥੇ, ਤੁਸੀਂ ਕਦੇ ਇਤਲਾਹ ਨਹੀਂ ਦਿੱਤੀ ਉਹਨਾਂ ਨੂੰ?
ਦਿੰਦੇ ਆ ਜੀ, ਦਿੰਦੇ ਆ ਜੀ ਤਲਾਹਾਂ, ਤਲਾਹਾਂ ਦਿੰਦੇ ਆ।
ਪੁਲਿਸ ਵਾਲੇ ਵਿਚਾਰੇ
ਜਿਵੇਂ ਕਿ ਪੰ- ਪੰਜਾਬ ਸਰਕਾਰ ਤਾਂ ਕਹਿ ਰਹੀ ਕਿ ਇੱਕ ਜੂਨ ਨੂੰ ਨਸ਼ਾ ਖਤਮ ਹੋ ਗਿਆ, ਸਾਰਾ ਅਸੀਂ ਸਫਾਇਆ ਕਰਤਾ ਨਸ਼ੇ ਦਾ, ਪਰ ਇਸ ਤੋਂ ਵੀ ਬਾਵਜੂਦ ਫਿਰ ਵੀ ਚੱਲ ਰਿਹਾ।
ਨ- ਸਰਕਾਰ ਨੇ ਜੇ ਨਸ਼ਾ ਖਰਾ ਮੁਕਤ ਕਰਨ ਤਾਂ ਫਿਰ ਲੋਕਾਂ ਦੇ ਪੁੱਤ ਪੁੱਤ ਕਿਉਂ ਮਰਨ?
ਮਰਨ ਕਿਉਂ ਲੋਕਾਂ ਦੇ ਪੁੱਤ?
ਪੁਲਿਸ ਆਪਦੀ ਕਾਨੂੰਨੀ ਕਾਰਵਾਈ ਕਰਕੇ ਜੇਲ੍ਹ ਭੇਜ ਦਿੰਦੀ ਆ, ਉੱਥੋਂ ਅਗਲੇ ਜ਼ਮਾਨਤਾਂ ਕਰਾ ਕੇ ਘਰੇ ਆ ਜਾਂਦੇ ਨਾ। ਜਦੋਂ ਘਰੇ ਆ ਜਾਂਦੇ ਅਗਲਿਆਂ ਦੇ ਹੌਸਲੇ ਬੁਲੰਦ ਹੋ ਜਾਂਦੇ। ਅੱਜ ਤਾਂ ਬਹੁਤ ਖੁਸ਼ ਆ ਇਹ ਚੀਜ਼ ਤੇ, ਬਾਹਲੇ ਖੁਸ਼ ਆ ਵੀ ਜਿਹੜਾ ਚਿੱਟਾ ਵੇਚਦਾ ਜਾਂ ਚਿੱਟਾ ਵੇਚ ਕੇ ਬਣਾਏ ਆ, ਹਾਂ ਉਹਦਾ ਸਾਨੂੰ ਦੁੱਖ ਆ, ਜਿਹਦੀ ਖੂਨ ਪਸੀਨੇ ਦੀ ਬਣੀ ਆ ਉਹਦਾ ਦੁੱਖ ਆ ਸਾਨੂੰ।
ਪ੍ਰਸ਼ਾਸਨ ਇਹ ਵੀ ਕਹਿ ਰਿਹਾ ਕਿ ਨਜਾਇਜ਼ ਕਬਜ਼ੇ ਨੂੰ ਲੈ ਕੇ ਘਰ ਢਾਏ ਜਾ ਰਹੇ ਆ।
ਜਿਵੇਂ ਮਰਜ਼ੀ ਸਮਝ ਲਓ ਜੀ, ਕਬਜ਼ੇ ਵੀ ਨਜਾਇਜ਼ ਹੀ ਆ, ਨਜਾਇਜ਼ ਕਬਜ਼ਿਆਂ ਤੇ ਵੀ ਨਜਾਇਜ਼ ਹੀ ਬੈਠੇ ਆ।
ਇਹ ਤਾਂ ਅੱਧਾ ਬਠਿੰਡਾ ਬੈਠਾ ਵੀਰੇ ਕਬਜ਼ੇ ਤੇ, ਤਾਂ ਅੱਧਾ ਬਠਿੰਡਾ ਬੈਠਾ, ਇਹ ਤਾਂ ਨਜਾਇਜ਼ ਕਿਉਂ ਆ? ਹੁਣ ਜਿਹੜੇ ਦਸ ਦਸ ਲੱਖ ਕਾ ਲਾਈ ਬੈਠੇ ਆ ਘਰਾਂ ਤੇ, ਉਹ ਕਿੱਧਰ ਜਾਣਗੇ? ਚਿੱਟੇ ਵਾਲਿਆਂ ਨੇ ਤਾਂ ਚਿੱਟਾ ਵੇਚ ਕੇ ਬਣਾ ਲਿਆ, ਜਿਹਨੇ ਸਾਡੇ ਵਰਗਿਆਂ ਨੇ ਕਮਾਈ ਕਰ ਕਰ ਬਣਾਈ ਏ, ਤੇ ਨਾਲ ਉਹਨਾਂ ਦੇ ਢਾਏ ਜਾਣਗੇ, ਉਹ ਤਾਂ ਕਿਉਂ ਉਹ ਕਰਦੇ ਹੈਗੇ? ਹੈਂ ਹਾਂ।
ਸਾਰਾ ਨਗਰ ਚਿੱਟਾ ਵੇਚਦਾ, ਫਿਰ ਦੋ ਘਰਾਂ ਤੇ ਕਾਰਵਾਈ ਕਿਉਂ ਕੀਤੀ ਗਈ, ਸਾਰੇ ਘਰਾਂ ਤੇ ਕਿਉਂ ਨਹੀਂ ਕੀਤੀ?
ਅਸੀਂ ਤਾਂ ਆਨੇ ਆ ਜੀ, ਇਹਨਾਂ ਤਾਂ ਦੋ ਘਰਾਂ ਤੇ ਕਿਉਂ ਹੋਈ, ਸਾਰਿਆਂ ਤੇ ਹੀ ਹੋਵੇ। ਜਿਹੜੇ ਵੇਚਦੇ ਆ ਸਾਰਿਆਂ ਤੇ ਹੀ ਹੋਵੇ, ਵੀ ਇਹ ਦੋ ਘਰਾਂ ਤੇ ਵੀ ਕਿਉਂ ਹੋਵੇ, ਤਾਂ ਹੋਵੇ ਤਾਂ ਸਾਰਿਆਂ ਤੇ ਹੋਵੇ।
ਤੇ ਜਿਹੜਾ ਕੰਨੀ ਤੇ ਕਾਲੇ ਸ਼ੀਸ਼ਿਆਂ ਵਾਲਾ ਸੜਤਾ ਉਹ ਉਹ ਵੀ ਢਾਉਣਾ, ਉਹ ਵੀ ਢਹਿਣਾ, ਉਹ ਤਾਂ ਇੰਨਾ ਇੰਨਾ ਵੇਚਦੀ ਆ, ਉਹਦਾ ਕੋ ਸੜਤਾ।
ਕਿੰਨੇ ਘਰ ਤੋੜੇ ਗਏ ਅੱਜ?
ਅੱਜ ਤਾਂ ਦੋ ਹੀ ਤੋੜੇ ਆ ਜੀ ਤੇ ਅੱਧੇ ਰਹਿ ਗਏ।
ਕਿੰਨੇ ਕੁ ਲੋਕ ਹੈਗੇ ਇਸ ਤਰ੍ਹਾਂ ਦੇ?
ਇਹ ਸਾਰੀ ਬੀਹੀ ਹੈ ਟੋਟਲੀ, ਇਹ ਤਾਂ ਵੇਚਦੀ ਆ, ਸਾਰੀ ਬੀਹੀ ਵੇਚਦੀ ਆ।
ਮਤਲਬ ਜਿਹੜੇ ਰਹਿ ਗਏ ਉਹਨਾਂ ਨੂੰ ਕੋਈ ਨੋਟਿਸ ਵਗੈਰਾ ਭੇਜਿਆ ਗਿਆ ਪ੍ਰਸ਼ਾਸਨ ਵੱਲੋਂ?
ਨੋਸ ਨੂਸ ਦਾ ਤਾਂ ਸਾਨੂੰ ਪਤਾ ਨਹੀਂਗਾ ਜੀ, ਠੀਕ ਆ ਨਾ। ਦੋ ਢਾਹ ਗਏ ਤੇ ਪਰ ਕਹਿੰਦੇ ਆ ਵੀ ਕਹਿੰਦੇ ਵੀ ਪੰਦਰਾਂ ਘਰਾਂ ਦਾ ਬਾਰਾਂ ਦਾ ਆਇਆ ਹੋਇਆ।
ਮਤਲਬ ਹਕੀਕਤ ਚਿੱਟਾ ਵੇਚਦੇ ਸੀ?
ਵੇਚਦੇ ਆ ਜੀ, ਵੇਚਦੇ ਤਾਂ ਰੇਟੇ ਵਾਂਗੂ ਵੇਚਦੇ ਆ। ਮੇਰੇ ਤਾਂ ਦੋ ਬੱਚੇ ਸੀਗੇ, ਮੇਰੇ ਤਾਂ ਦੋਨੇ ਹੀ ਮਾਰਤੇ।
ਸਰਕਾਰ ਤਾਂ ਕਹਿੰਦੀ ਸੀ ਇੱਕ ਜੂਨ ਨੂੰ ਨਸ਼ਾ ਖਤਮ ਹੋ ਗਿਆ।
ਨਹੀਂ ਖਤਮ ਹੋਇਆ ਜੀ। ਇੱਥੇ ਤਾਂ ਤੁਸੀਂ ਐਂ ਦੇਖ ਲਿਓ, ਤੁਸੀਂ ਆ ਆ ਕੇ ਦੇਖ ਲਿਓ, ਤੁਸੀਂ ਇੱਥੇ ਚਾਰ ਵਜੇ ਆ ਕੇ ਦੇਖ ਲਿਓ, ਸ਼ਾਮ ਨੂੰ ਸੱਤ ਵਜੇ ਆ ਕੇ ਦੇਖ ਲਿਓ, ਰੇਤੇ ਵਾਂਗੂ ਵਿਕੂਗਾ। ਆ ਘੰਟੇ ਨੂੰ ਦੇਖਿਓ ਪਹਿਲਾਂ।
ਨਹੀਂ, ਇੱਥੇ ਪੁਲਿਸ ਨਾਕਾ ਵੀ ਲਗਾਉਂਦੀ ਹੈ ਪੁਲਿਸ ਦਾ।
ਕੋਈ ਨਾਕੇ ਨੁੱਕੇ ਦਾ ਕੋਈ ਇੱਥੇ ਹੋ ਨਹੀਂ, ਤੁਸੀਂ ਦੇਖ ਲਿਓ ਆ ਕੇ ਘੰਟੇ ਨੂੰ, ਜਮਾ ਨਹੀਂ ਹਟਦੀਆਂ, ਸਭ ਵੇਚਦੀਆਂ, ਹਟਦੇ ਨਹੀਂ।
ਅੱਛਾ, ਔਰਤਾਂ ਵੇਚਦੀਆਂ ਜੀ?
ਵੇਚਦੀਆਂ ਬੁੜੀਆਂ, ਬੰਦਿਆਂ ਨੂੰ ਚਕਾ ਦਿੰਦੀਆਂ ਜਾਣ ਕੇ, ਤੇ ਕ- ਬੁੜੀਆਂ ਦਾ ਬਿਜ਼ਨਸ ਆ ਇਹ।
ਢਾਉਣੇ ਸ਼ੁਰੂ ਕਰਤੇ, ਵਧੀਆ ਕੀਤਾ ਹੁਣ।
ਤੇ ਵਧ ਗਿਆ। ਇੱਕ ਹੋਰ ਆ ਜਿਹੜਾ, ਉਹ ਵੀ ਢਾਹ ਕੇ ਜਾਣਾ ਸੀ। ਆ ਜਿਹੜਾ ਆਹ ਆ ਮੰਜ਼ਲ ਆ ਜਿਹੜੀ ਇਹ,
ਉਹ ਕਹਿੰਦੇ ਪੱਚੀ ਤੀਹ ਦੀ ਲਿਸਟ ਹੈਗੀ ਆ, ਸਾਰੇ ਢਾਵਾਂਗੇ ਲਗਾਤਾਰ।
ਇਹ ਜਿਹੜੀ ਇਹ ਤਾਂ ਸਾਰਿਆਂ ਨੂੰ ਜ਼ਿਆਦਾ ਵੇਚਦੀਆਂ ਮਾਮਾ ਧੀਆਂ।
ਬੰਦ ਨਹੀਂ ਕਰਾ ਸਕਦੀ ਹੈਗੀ।
ਸੱਤਰ ਗ੍ਰਾਮ ਦੇ ਨਾਲ ਉਹਦੇ ਤੇ ਕੋਈ ਐਕਸ਼ਨ ਹੋਇਆਗਾ? ਉਹਦੀ ਕੋਠੀ ਢਾਈ ਹੈ ਕਿਸੇ ਨੇ? ਜਮਾ ਨਹੀਂ ਕੋਈ। ਹਾਂ
ਸਰ, ਉਹਦੇ ਤਾਂ ਸਮਾਨ ਵੀ ਪੋਸਟ ਜਿਹਾ ਲਾ ਕੇ ਐ ਕਹਤਾ ਕਿ ਇਹ ਸੀਲ ਕਰਤੀ, ਪਰ ਸਾਡਾ ਗਰੀਬਾਂ ਘਰਾਂ ਦਾ ਕੋਰਟ ਕੇਸ ਲੱਗਾ ਸੀ, ਸਾਡਾ ਵੀ ਸੀਲ ਕਰ ਜਾਂਦੇ ਤੇ ਫਿਰ ਢਾਉਣ ਦੀ ਕੀ ਜ਼ਰੂਰਤ ਸੀ ਜਦੋਂ ਕੋਰਟ ਕੇਸ ਲੱਗਾ ਹੋਇਆ ਸੀ?
ਸ਼ਰੇਆਮ ਫੜਿਆ ਸੱਤਰ
ਤੇ ਪੁੱਡਾ ਵਾਲੇ ਤਾਂ ਕਹਿੰਦੇ ਆ ਕਿ ਵੀ ਹਰਜੋਤ ਨੂੰ ਜਾ ਕੇ ਕਹੋ, ਹਰਜੋਤ ਕਹਿ ਦਿੰਦਾ ਪੁੱਡਾ ਵਾਲਿਆਂ ਨੂੰ ਕਹੋ। ਸਭ ਸਰ, ਇਹਨਾਂ ਦੀ ਕੋਈ ਗੱਲ ਸਮਝ ਨਹੀਂ ਆ ਰਹੀ।
ਹਰਜੋਤ ਕੌਣ ਆਈ?
ਸਿਮਲ ਲੈਣ ਵਾਲਾ ਜੀ।
ਹਰਜੋਤ ਸਿਵਲ।
ਹਾਂਜੀ, ਪਹਿਲਾਂ ਮੇਰੀ ਮਾਤਾ ਨੂੰ ਕਹਿੰਦਾ ਰਿਹਾ ਕਿ ਤੂੰ ਪ੍ਰੂਫ ਪੇਸ਼ ਕਰ ਦੇ ਜਿਹੜਾ ਤੂੰ ਤਾਂ ਮੰਜ਼ਲ ਪਾਈ ਆ। ਮੇਰੀ ਮਾਤਾ ਕਹਿੰਦੀ ਮੈਂ ਬਰਨਾਲੇ ਵਾਲਾ ਘਰ ਵਿੱਚ ਆ। ਕਹਿੰਦਾ ਮਾਤਾ ਤੂੰ ਕਹਿੰਦਾ ਉਹ ਕਾਗਜ਼ ਲਿਆ ਕੇ ਦਿਖਾ ਸਕਦੀ ਆ? ਮਾਤਾ ਕਹਿੰਦੀ ਹਾਂ ਮੈਂ ਦਿਖਾ, ਸਾਰਾ ਕੁਝ ਦਿਖਾਇਆ। ਮੇਰਾ ਭਰਾ ਤਿੰਨ ਸਾਲ ਕਵੈਦ ਲਾ ਕੇ ਆਇਆ, ਉਹ ਸਾਰੀਆਂ ਫਰਜ਼ਾਂ ਉਹਨਾਂ ਨੂੰ ਦਿਖਾਈਆਂ ਵੀ ਏਦਾਂ ਏਦਾਂ ਪੈਸੇ ਆਏ, ਏਦਾਂ ਏਦਾਂ ਅਸੀਂ ਲਾਏ ਆ। ਫੇਰ ਵੀ ਸਰ ਕਹਿੰਦਾ ਰਿਹਾ ਹਾਂ, ਕਹਿੰਦਾ ਕੁੜੀ ਤੇਰੀ ਰਹਿੰਦੀ ਆ, ਤੇਰੀ ਕੁੜੀ ਦਾ ਨਾਂ ਬਦਨਾਮ ਆ। ਤੇ ਸਰ ਮੇਰੇ ਤਾਂ ਪੰਜ ਸਾਲ ਇੱਕ ਪਰਚਾ ਤਿੰਨ ਗ੍ਰਾਮ ਦਾ, ਉਹ ਵੀ ਉਹ ਮੈਂ ਅੱਜ ਵੀ ਕਹਿੰਦੀ ਆ, ਕੱਲ ਵੀ ਕਹਿੰਦੀ ਆ ਵੀ ਹੈਗਾ ਸੀ, ਠੀਕ ਹੈ ਨਾ। ਤੇ ਸਰ ਵੀ ਇੱਕ ਮੌਕਾ ਤਾਂ ਦਿੰਦਾ। ਫਿਰ ਮੈਨੂੰ ਇਹ ਗੱਲ ਕਹਿਤੀ ਕਿ ਤੂੰ ਚੱਲ ਜਾਏ ਤਾਂ ਤੇਰਾ ਘਰ ਨਹੀਂ ਢਾਉਂਦੇ। ਮੇਰੀ ਮਾਤਾ ਨੂੰ ਕਹਿੰਦਾ ਦੋ ਮਹੀਨੇ ਹੋ ਗਏ, ਮੈਂ ਸਰ ਚਲੀ ਗਈ ਸੀ, ਮੇਰਾ ਸਮਾਨ ਵਿੱਚ ਹੀ ਪਿਆ ਸੀ। ਮੇਰੀ ਮਾਤਾ ਨੂੰ ਕਹਿੰਦਾ ਤੇ ਨਾਲੇ ਮਕਾਨ ਮੇਰੀ ਮਾਤਾ ਦੇ ਨਾਂ, ਸਾਰਾ ਕੁਝ ਮੇਰੀ ਮਾਤਾ ਦੇ ਨਾਂ, ਮੇਰਾ ਤਾਂ ਕੋਈ ਰੋਲ ਹੀ ਨਹੀਂ ਵਿੱਚ ਮਕਾਨ।
ਸਾਰੇ ਇੰਡੀਆ ਨੂੰ ਪਤਾ
ਹਾਂਜੀ, ਛੱਡ ਗਏ ਸੀ। ਬਹੁਤ ਵਾਰੀ ਸਰ ਰੇੜਾ ਹੋਈਆਂ, ਸੁੱਤੇ ਪਿਆਂ ਨੂੰ ਵੀ ਰਾਤ ਨੂੰ ਪੰਜ ਪੰਜ ਵਜੇ ਆ ਕੇ ਵੀ ਠਾਉਂਦੇ ਰਹੇ, ਦੁਪਹਿਰੇ ਆ ਗਏ, ਸੁਬਾਹ ਆ ਗਏ, ਸ਼ਾਮ ਨੂੰ ਆ ਗਏ, ਤਾਂ ਵੀ ਅਸੀਂ ਇਹੀ ਗੱਲ ਕਹਿੰਦੇ ਸੀ ਆ ਘਰ ਪਿਆ ਚੈੱਕ, ਤੁਸੀਂ ਚੈਕਿੰਗ ਕਰ ਲਓ। ਤੇ ਜਦ ਵੀ ਸਰ ਇਹ ਗੱਲ ਕਹਿ ਦੇਣਾ ਸੀ ਤੂੰ ਜਾਣਾ ਕਿ ਤੇਰੇ ਤੇ ਗੋਲੀਆਂ ਦਾ ਪਰਚਾ ਪਾ ਕੇ ਮੈਂ ਅੰਦਰ ਤੋਰਾਂ, ਇਦਾਂ ਦੇ ਡਰਾਵੇ ਦੇ ਨੇ। ਇਸ ਕਰਕੇ ਸਰ ਮੈਂ ਘਰ ਛੱਡ ਕੇ ਚੱਲ ਗਈ ਸੀ ਵੀ ਕਿਤੇ ਨਜਾਇਜ਼ ਹੀ ਕਿ ਮਤਲਬ
ਜਦੋਂ ਬਾਈ ਜਿਹਨੇ ਜਿਵੇਂ ਮਰਜ਼ੀ ਉਹਨੇ ਫਸਾ ਹੀ ਲੈਣਾਗਾ ਹਨਾ।
ਇਹ ਕਿੰਨੇ ਦਿਨ ਪਹਿਲਾਂ ਤੁਹਾਨੂੰ ਦੱਸਿਆ ਗਿਆ ਸੀ ਤੁਹਾਡਾ ਘਰ ਢਾਉਣਾ?
ਕੁਛ ਨਹੀਂ ਦੱਸਿਆ ਜੀ, ਕੁਛ ਨਹੀਂ ਦੱਸ, ਨਹੀਂ ਜੀ, ਨਹੀਂ ਕੁਛ ਕੁਛ ਨਹੀਂ ਕੀਤਾ ਜੀ।
ਕੋਈ ਨੋਟਿਸ ਨਹੀਂ ਲਾ ਕੇ ਗਏ, ਕੋਈ ਨਹੀਂ ਬੰਦਾ ਨੋਟਿਸ ਲਾ ਕੇ ਜਾਂਦਾ, ਸਰਚ ਵਾਰੰਟ ਲੈ ਕੇ ਆਉਂਦਾ, ਕੁਛ ਨਹੀਂ ਲੈ ਕੇ ਆਏ।
ਕੱਲ੍ਹ ਆਇਆ ਜੀ ਸ਼ਾਮ ਨੂੰ। ਕੋਰਟ ਕੇਸ ਲਾਇਆ ਸਰ, ਕੋਰਟ ਇੱਕ ਤਰੀਕ ਕੋਰਟ ਨੇ ਦਿੱਤੀ ਹੋਈ ਆ। ਪਹਿਲਾਂ ਕੋਰਟ ਕੇਸ ਦੀ ਤਾਂ ਵੇਟ ਇਹਨਾਂ ਨੂੰ ਕਰਨੀ ਚਾਹੀਦੀ ਸੀ ਨਾ ਵੀ ਕੋਰਟ ਕਿਸ ਦੇ ਹੱਕ 'ਚ ਫੈਸਲਾ ਦਿੰਦਾ ਹੈ।
ਬਾਈ ਜੀ, ਸਰਕਾਰ ਨਾ ਜਾਂ ਪੁੱਡਾ ਵਾਲੇ ਇਹ ਸੀਲ ਕਰਕੇ ਜਾ ਸਕਦੇ ਸੀਗੇ, ਸੀਲ ਕਰ ਜਾਂਦੇ ਵੀ ਕੇਸ ਲੱਗਿਆ ਵਾ। ਜੇ ਕੇਸ ਹਾਰ ਜਾਂਦੇ ਉਹ ਢਾਹ ਸਕਦੇ ਸੀਗੇ। ਜੇ ਕੇਸ ਹੁਣ ਨੁਕਸਾਨ ਕੌਣ ਭਰੂਗਾ? ਪੁੱਡਾ ਭਰੂਗੀ ਜਾਂ ਪੁਲਿਸ ਮਹਿਕਮਾ ਭਰੂਗਾ? ਕੌਣ ਭਰੂਗਾ?
ਜਦੋਂ ਮਕਾਨ ਪਾਏ ਗਏ ਸੀ ਕਿ ਪ੍ਰਸ਼ਾਸਨ ਵੱਲੋਂ ਉਦੋਂ ਤੁਹਾਨੂੰ ਨਹੀਂ ਕਿਹਾ ਕਿ ਵੀ ਇੱਥੇ ਕਿਉਂ ਪਾ ਰਹੇ ਜੇ?
ਕੁਛ ਵੀ ਨਹੀਂ, ਕੁਛ ਨਹੀਂ। ਜਦੋਂ ਡਬਲ ਸਟੋਰੀ ਪਈ ਗਈ ਆ, ਉਦੋਂ ਪੁੱਡਾ ਵਾਲੇ ਆਏ ਆ, ਪੰਜ ਹਜ਼ਾਰ ਰੁਪਏ ਨੇ ਆਪ ਦਿੱਤਾ ਗਾ।
एस एच ओ सिविल लाइन है, रिजर्व फोर्स है, उसके साथ हमने फोर्स जो है डिप्लॉय की गई है। मेनली जो है सिविल डिपार्टमेंट ने ये दो जो घर थे आइडेंटिफाई किए थे, गुरप्रीत और एक राज नाम की लेडी थी, इनको आइडेंटिफाई किया था। इसमें इनके खिलाफ जो है पांच मुकदमे एन डी पी एस के दर्ज हैं, जिसमें गुरप्रीत के ऊपर तीन मुकदमे दर्ज हैं, उसकी घरवाली के ऊपर एक दर्ज है, राज जो है लेडी उसके ऊपर एक मुकदमा दर्ज है। सो इन तीनों के ऊपर पांच एन डी पी एस के मुकदमे दर्ज है, जो बेसिकली मेनली चिट्टे के मुकदमे दर्ज हैं। सो ये धोबियाना बस्ती पहले भी हम लोगों ने कार्रवाई जो है, एक रैम्बो नाम का व्यक्ति था जिसकी डेमोलिशन की गई थी, उसके कंटिन्यूएशन में जो है सिविल डिपार्टमेंट की तरफ से जो आइडेंटिफाई किया था कि इन दोनों ने भी नाजायज़ उसारी की हुई है, तो उन्होंने ड्यूटी मजिस्ट्रेट की हाजिरी में फोर्स डिमांड की थी। सो मैं मौके पर फोर्स लगा के आज इनका घर जो है डेमोलिश किया जा रहा है।
सर, ये जो कार्रवाई हो रही है नशे तस्करी को लेकर हो रही है या अवैध निर्माण को?
देखो, ये अवैध निर्माण को लेके हो रही है। उसके साथ साथ ये बताना चाहूँगा कि ये जो दोनों बंदे हैं, दोनों घर हैं, इनके ऊपर चिट्टे के मुकदमे भी दर्ज हैं और उन्होंने नाजायज़ उसारी की हुई थी। सिविल डिपार्टमेंट की तरफ से ये जो नाजायज़ उसारी हटाने के हुक्म किए गए हैं, उसमें मौके पे पुलिस फोर्स डिप्लॉय की गई है।
ਸਰ, ਲੇਡੀਜ਼ ਦਾ ਕਹਿਣਾ ਵੀ ਤਿੰਨ ਸਾਲ ਪਹਿਲਾਂ ਮੈਂ ਨਸ਼ਾ ਵੇਚਦੀ ਸੀ, ਲੇਕਿਨ ਹੁਣ ਕਾਰਵਾਈ ਕਿਉਂ?
ਇਹ ਤਾਂ ਦੇਖੋ ਜੀ, ਸਿਵਲ ਡਿਪਾਰਟਮੈਂਟ ਦੱਸ ਸਕਦਾ ਵੀ ਉਹਨਾਂ ਨੇ ਨਾਜਾਇਜ਼ ਉਸਾਰੀ ਸੰਬੰਧੀ ਜਿਹੜਾ ਨੇ ਕੀ ਡਾਕੂਮੈਂਟ ਮੰਗ ਕੀਤੀ ਸੀ, ਕੀ ਸੀਗਾ। ਇਹ ਕਾਰਵਾਈ ਸਿਵਲ ਡਿਪਾਰਟਮੈਂਟ ਵੱਲੋਂ ਕੀਤੀ ਗਈ ਹੈ, ਉਹ ਬਿਹਤਰ ਦੱਸ ਸਕਦੇ ਆ ਤੁਹਾਨੂੰ।
एक महिला के द्वारा अभी एक इल्जाम लगाया है कि एस एच ओ यहाँ पे हर घर में आती है और यहाँ पे मतलब उनको पता है कहाँ पे क्या होता है, उसके बारे में क्या कहेंगे? उनका घर जो डेमो या ये कह सकते हैं एक तरीके से वो अपनी फ्रस्ट्रेशन निकाल रही है।
देखो जी, जो बंदा गलत काम करेगा उसने अपने बचाने के अपने मतलब अपने प्रोटेक्शन के लिए सौ इल्ज़ाम लगाने होते हैं, लेकिन इसका मतलब ये नहीं कि पुलिस डर के जो है काम नहीं करूँगी। जो भी बंदा गलत काम करेगा उसके खिलाफ सख्त एक्शन लिया जाएगा।
ऐसा तस्करों को क्या कहना चाहेंगे लास्ट में?
गलत काम का अंजाम बुरा होगा, उनको बेटर है कि वो अपने सही रास्ते पे आ जाएं और सही काम करें।
ਸਰ, ਕਿੰਨੇ ਘਰਾਂ ਦੀ ਕਾਰਵਾਈ ਹੋ ਰਹੀ ਹੈ?
ਅੱਜ ਇੱਥੇ ਦੋ ਘਰ ਜਿਹੜੇ ਹੈਗੇ ਨੇ ਢਾਏ ਜਾ ਰਹੇ ਨੇ। ਇੱਕ ਗੁਰਪ੍ਰੀਤ ਦਾ ਘਰ ਹੈ ਇੱਕ ਤੇ ਇੱਕ ਰਾਜ ਨਾਂ ਦੀ ਲੇਡੀ ਹੈਗੀ ਉਹਦਾ ਘਰ ਹੈ। ਇਹਨਾਂ ਨੇ ਜਿਹੜੀ ਹੈਗੀ ਨਜਾਇਜ਼ ਇੱਥੇ ਕਬਜ਼ਾ ਕੀਤਾ ਹੋਇਆ ਸੀਗਾ। ਸਿਵਲ ਡਿਪਾਰਟਮੈਂਟ ਵੱਲੋਂ ਅੱਜ ਢਾਉਣ ਦੇ ਹੁਕਮ ਜਾਰੀ ਕੀਤੇ ਗਏ ਸੀ, ਜਿਹਦੇ 'ਚ ਮੌਕੇ ਤੇ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ। ਸੋ ਅੱਜ ਅਸੀਂ ਇੱਥੇ ਆਏ ਹਾਂ। ਇਹ ਜਿਹੜੇ ਬੰਦੇ ਹੈਗੇ ਆ, ਇਹਨਾਂ ਦੇ ਉੱਪਰ ਗੁਰਪ੍ਰੀਤ ਇਕੱਲੇ ਦੇ ਉੱਪਰ ਤਿੰਨ ਮੁਕੱਦਮੇ ਚਿੱਟੇ ਦੇ ਦਰਜ ਨੇ। ਦੂਜੀ ਜਿਹੜੀ ਦੀ ਘਰ ਵਾਲੀ ਉਹਦੇ ਤੇ ਵੀ ਇੱਕ ਮੁਕੱਦਮਾ ਦਰਜ ਹੈ, ਇੱਕ ਰਾਜ ਦੀ ਲੇਡੀ ਹੈਗੀ ਉਹਦੇ ਤੇ ਮੁਕੱਦਮਾ ਦਰਜ ਸੀ। ਇਹ ਤਿੰਨਾਂ ਤੇ ਪੰਜ ਮੁਕੱਦਮੇ ਦਰਜ ਨੇ ਚਿੱਟੇ ਦੇ। ਉਸ ਤੋਂ ਇਲਾਵਾ ਵੀ ਜਿਹੜੀ ਹੈਗੀ ਨੇ ਮੁਕੱਦਮੇ ਦਰਜ ਦੇ ਨਾਲ ਨਾਲ ਜਿਹੜੀ ਇਹ ਸਾਰੀ ਸੀ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਸੋ ਅੱਜ ਅਸੀਂ ਮੌਕੇ ਤੇ ਆ ਕੇ ਪੁਲਿਸ ਫੋਰਸ ਦੀ ਮ- ਜਿਹੜੀ ਡਿਪਲੋਏ ਕੀਤੀ ਗਈ ਹੈ ਤਾਂ ਕਿ ਲਾ ਐਂਡ ਆਰਡਰ ਤੇ ਨੂੰ ਬਾਹਰ ਰੱਖਿਆ ਜਾ ਸਕੇ।
ਇਹ ਬੀਡੀਏ ਦੀ ਪ੍ਰਾਪਰਟੀ ਹੈਗੀ ਹੈ ਜੀ। ਬੀਡੀਏ ਨੇ ਉੱਨੀ ਸੌ ਅਠੱਤਰ ਚ ਐਕਵਾਇਰ ਕੀਤੀ ਸੀਗੀ ਤੇ ਉਸ ਵੇਲੇ ਕਿਤੇ ਬੀਡੀਏ ਦਾ ਦਫ਼ਤਰ ਇੱਥੇ ਨਹੀਂ ਸੀ, ਪਟਿਆਲਾ ਤੋਂ ਉੱਥੋਂ ਚੰਡੀਗੜ੍ਹ ਤੋਂ ਚੱਲਦਾ ਸੀਗਾ। ਇਸ ਕਰਕੇ ਕਿਸੇ ਗੌਰ ਨਹੀਂ ਰੱਖੀ ਕਿ ਨਜਾਇਜ਼ ਕਬਜ਼ੇ ਹੋ ਗਏ ਓਵਰ ਦਾ ਟਾਈਮ। ਹੁਣ ਅਸੀਂ ਸਾਰੇ ਨਜਾਇਜ਼ ਕਬਜ਼ੇ ਆਇਡੈਂਟੀਫਾਈ ਕਰਕੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਸਾਰਿਆਂ ਨੂੰ ਨੋਟਿਸ ਦੇ ਕੇ ਅਸੀਂ ਖਾਲੀ ਕਰਵਾ ਰਹੇ ਹਾਂ। ਅੱਜ ਦੋ ਘਰਾਂ ਦਾ ਟਾਈਮ ਪੂਰਾ ਹੋਇਆ ਜੀ, ਫਰਾਈਡੇ ਨੂੰ ਹੋਇਆ ਸੀ, ਪਿਛਲੇ ਫਰਾਈਡੇ ਨੂੰ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੇ ਹੋਰ ਵੀ ਅਸੀਂ ਨੋਟਿਸ ਪਾਈਪਲਾਈਨ 'ਚ ਹੈਗੇ ਨੇ, ਜਿਵੇਂ ਜਿਵੇਂ ਟਾਈਮ ਪੂਰਾ ਹੋਊਗਾ ਜਾਂ ਤਾਂ ਬੰਦਾ ਆਪੇ ਖਾਲੀ ਕਰ ਲੂਗਾ, ਨਹੀਂ ਫਿਰ ਅਸੀਂ ਆਪ ਖਾਲੀ ਕਰਾਂਗੇ।
ਜਿਵੇਂ ਹੁਣ ਕਹੀ ਜਾਂਦੇ ਸਾਨੂੰ ਟਾਈਮ ਦਿੱਤਾ ਹੈ, ਪਹਿਲਾਂ ਦੱਸਾਂ ਨਹੀਂ ਉਹਨਾਂ
ਇਹਨਾਂ ਨੂੰ ਤਕਰੀਬਨ ਜੀ ਇੱਕ ਮਹੀਨੇ ਦਾ ਟਾਈਮ ਦਿੱਤਾ, ਫਿਰ ਪੰਦਰਾਂ ਦਾ ਟਾਈਮ ਦਿੱਤਾ, ਫਿਰ ਪੰਦਰਾਂ ਦਾ ਟਾਈਮ ਦਿੱਤਾ, ਤਕਰੀਬਨ ਦੋ ਮਹੀਨੇ ਟਾਈਮ ਇਹਨਾਂ ਨੂੰ ਦਿੱਤਾ ਸੀ।
ਨਸ਼ੇ ਦੇ ਵੀ ਕੋਈ ਮਾਮਲੇ ਦਰਜ ਇਹਨਾਂ ਤੇ?
ਹੋ ਸਕਦਾ ਹੁਣ ਜੀ, ਇਹ ਥੋੜ੍ਹੀ ਜਿਹੀ ਬਸਤੀ ਨਸ਼ਿਆਂ ਵਾਸਤੇ ਬਦਨਾਮ ਹੈਗੀ ਆ, ਹੋਣਗੇ, ਜ਼ਰੂਰ ਹੋਣਗੇ। ਮੈਂ ਅ, ਇਹਦੇ ਬਾਰੇ ਪੁਲਿਸ ਜ਼ਿਆਦਾ ਦੱਸ ਸਕਦੀ ਹੈ। ਨਸ਼ੇ ਦੇ ਪਰਚੇ ਵੀ ਜ਼ਰੂਰ ਹੋਣਗੇ।